ਅਯੁੱਧਿਆ ਵਿੱਚ ਰਾਮ ਮੰਦਰ ਦੀ ਛੱਤ ਤੋਂ ਮੀਂਹ ਦਾ ਪਾਣੀ ਟਪਕਣਾ ਸ਼ੁਰੂ ਹੋ ਗਿਆ। ਇਹ ਦਾਅਵਾ ਇੱਥੋਂ ਦੇ ਮੁੱਖ ਪੁਜਾਰੀ ਸਤਿੰਦਰ ਦਾਸ ਨੇ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜਿਸ ਜਗ੍ਹਾ ਤੇ ਰਾਮ ਲੱਲਾ ਬਿਰਾਜਮਾਨ ਨੇ, ਉੱਥੇ ਪਹਿਲੀ ਬਰਸਾਤ 'ਚ ਹੀ ਪਾਣੀ ਟਪਕਣਾ ਸ਼ੁਰੂ ਹੋ ਗਿਆ। ਉਹਨਾਂ ਦੱਸਿਆ ਕਿ ਅੰਦਰ ਵੀ ਪਾਣੀ ਭਰਿਆ ਹੋਇਆ। ਮੁੱਖ ਪੁਜਾਰੀ ਦਾ ਕਹਿਣਾ ਹੈ ਕਿ ਜੋ ਉਸਾਰੀ ਕੀਤੀ ਗਈ ਹੈ, ਉਸ ਵਿੱਚ ਇਹ ਦੇਖਿਆ ਜਾਣਾ ਚਾਹੀਦਾ ਕਿ ਕਿੱਥੇ-ਕਿੱਥੇ ਕਮੀਆਂ ਨੇ, ਜਿਸ ਕਾਰਨ ਪਾਣੀ ਟਪਕ ਰਿਹਾ। ਜਦੋਂ ਮੀਂਹ ਪਿਆ ਤਾਂ ਰਾਮ ਮੰਦਰ ਦੇ ਮੁੱਖ ਪੁਜਾਰੀ ਸਤਿੰਦਰ ਦਾਸ ਨੇ ਕਿਹਾ ਕਿ ਮੰਦਰ ਦੇ ਅੰਦਰ ਵੀ ਪਾਣੀ ਭਰ ਗਿਆ। ਉਹਨਾਂ ਕਿਹਾ ਕਿ ਪਾਣੀ ਦੇ ਨਿਕਾਸ ਲਈ ਕੋਈ ਥਾਂ ਨਹੀਂ ਹੈ ਅਤੇ ਪਾਣੀ ਵੀ ਟਪਕ ਰਿਹਾ। ਉਹਨਾਂ ਕਿਹਾ ਕਿ ਪਹਿਲਾਂ ਇਸ ਸਮੱਸਿਆ ਦਾ ਹੱਲ ਕੀਤਾ ਜਾਣਾ ਚਾਹੀਦਾ। ਇਸ ਸਮੱਸਿਆ ਦਾ ਤੁਰੰਤ ਹੱਲ ਯਕੀਨੀ ਬਣਾਉਣ ਦੀ ਲੋੜ ਹੈ। ਜੇਕਰ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਤਾਂ ਉੱਥੇ ਪੂਜਾ ਕਰਨੀ ਵੀ ਔਖੀ ਹੋ ਜਾਵੇਗੀ। ਹਾਲਾਂਕਿ ਰਾਮ ਮੰਦਰ ਨਿਰਮਾਣ ਸਮਿਤੀ ਦੇ ਚੇਅਰਮੈਨ ਨਿਪਿੰਦਰ ਮਿਸ਼ਰਾ ਨੇ ਕਥਿਤ ਤੌਰ ਤੇ ਪਾਣੀ ਦੇ ਰਿਸਾਅ ਤੇ ਆਪਣੇ ਬਿਆਨ 'ਚ ਕਿਹਾ, ਮੈਂ ਅਯੋਧਿਆ 'ਚ ਹਾਂ, ਮੈਂ ਪਹਿਲੀ ਮੰਜ਼ਿਲ ਤੋਂ ਮੀਂਹ ਦਾ ਪਾਣੀ ਡਿੱਗਦਾ ਦੇਖਿਆ। ਇਹ ਕੁਦਰਤੀ ਹੈ ਕਿਉਂਕਿ ਗੁਰੂ ਮੰਡਪ ਦੂਜੀ ਮੰਜ਼ਿਲ ਦੇ ਰੂਪ ਵਿੱਚ ਅਸਮਾਨ ਦੇ ਸੰਪਰਕ ਵਿੱਚ ਹੈ ਅਤੇ ਸਿਖਰ ਦੇ ਮੁਕੰਮਲ ਹੋਣ ਦੇ ਨਾਲ ਇਹ ਬੰਦ ਹੋ ਜਾਵੇਗਾ। ਮੈਂ ਵੀ ਡਰੇਨ ਵਿੱਚੋਂ ਕੁਝ ਲੀਕੇਜ ਦੇਖੀ ਹੈ ਕਿਉਂਕਿ ਪਹਿਲੀ ਮੰਜ਼ਿਲ ਉੱਤੇ ਕੰਮ ਚੱਲ ਰਿਹਾ, ਪੂਰਾ ਹੋਣ ਤੇ ਡਰੇਨ ਨੂੰ ਰੋਕ ਦਿੱਤਾ ਜਾਵੇਗਾ। ਨਪਿੰਦਰ ਮਿਸ਼ਰਾ ਨੇ ਕਿਹਾ, ਪਵਿੱਤਰ ਸਥਾਨ ਵਿੱਚ ਕੋਈ ਨਿਕਾਸੀ ਨਹੀਂ ਹੈ ਕਿਉਂਕਿ ਸਾਰੇ ਮੰਡਪਾਂ ਵਿੱਚ ਪਾਣੀ ਦੀ ਨਿਕਾਸੀ ਲਈ ਢਲਾਨਾਂ ਨੂੰ ਮਾਪਿਆ ਗਿਆ ਅਤੇ ਪਾਣੀ ਨੂੰ ਹੱਥੀਂ ਪਾਵਨ ਸਥਾਨ ਵਿੱਚ ਜਜ਼ਬ ਕੀਤਾ ਜਾਂਦਾ। ਨਾਲ ਹੀ ਸ਼ਰਧਾਲੂ ਦੇਵਤਾ ਦੇ ਅਭਿਸ਼ੇਕ ਵੀ ਨਹੀਂ ਕਰ ਰਹੇ। ਡਿਜ਼ਾਈਨ ਜਾਂ ਉਸਾਰੀ ਦੀ ਕੋਈ ਸਮੱਸਿਆ ਨਹੀਂ ਹੈ। ਖੁੱਲੇ ਪਏ ਮੰਡਪਾਂ ਵਿੱਚ ਮੀਂਹ ਦਾ ਪਾਣੀ ਡਿੱਗਣ ਦੀ ਸੰਭਾਵਨਾ ਹੈ, ਪਰ ਉਹਨਾਂ ਨੂੰ ਸ਼ਹਿਰੀ ਢਾਂਚੇ ਦੇ ਨਿਯਮਾਂ ਅਨੁਸਾਰ ਖੁੱਲ੍ਹਾ ਰੱਖਣ ਦਾ ਫੈਸਲਾ ਕੀਤਾ ਗਿਆ।